ਉਹ ਗੱਲ ਇਸ ਤਰ੍ਹਾਂ ਹੋਈ, ਸਾਡੇ ਪਿਤਾ ਜੀ ਪਿੱਛੇ ਹੁਣ ਵੀ ਲੋਕੀ ਸਰ੍ਹੋਂ ਸਰ੍ਹੋਂ ਰੱਖਦੇ ਆ ਤੇ ਤੇਲ ਕਢਾਉਂਦੇ ਆ, ਤੇ ਉਹ ਐਕਸਪੈਲਰ ਤੇ ਤੇਲ ਕਢਾਉਣ ਗਏ ਜੰਡਿਆਲੇ, ਤੇ ਉੱਥੇ ਉਹ ਜਿਹੜਾ ਐਕਸਪੈਲਰ ਵਾਲਾ ਸੀ, ਲੱਖਾ ਰਾਮ ਉਹਦਾ ਨਾਂ ਸੀ। ਉਹਨੇ ਚਾਹ ਮੰਗਾਈ ਸਾਰਿਆਂ ਵਾਸਤੇ, ਹੋਰ ਵੀ ਬੰਦੇ ਬੈਠੇ ਹੋਏ ਸੀ, ਗਾਹਕ ਦੇ ਤੇਲ ਕਢਾਉਣ ਵਾਲੇ, ਪੇਂਜਾ ਪੂੰਜਾ ਵੀ ਰੱਖਿਆ ਸੀ, ਕਾਫੀ ਕਾਰੋਬਾਰ ਸੀ। ਇਹ ਕਹਿੰਦੇ, "ਅਸੀਂ ਚਾਹ ਨਹੀਂ ਪੀਂਦੇ," ਸਾਡੇ ਪਿਤਾ ਜੀ ਨੇ ਕਿਹਾ। ਉਹ ਕਹਿੰਦੇ, "ਚਾਹ ਕਿਉਂ ਨਹੀਂ ਪੀਂਦੇ?" ਕਹਿੰਦੇ, "ਜੀ ਅਸੀਂ ਮਹਾਰਾਜ ਨੂੰ ਮੰਨਦੇ ਹਾਂ, ਜੇਠੂ ਵੱਲ ਜਾਂਦੇ ਹਾਂ।" ਉਹ ਅਸਲ ਵਿੱਚ ਲੱਖਾ ਰਾਮ ਜਿਹੜਾ ਆਚਾਰੀਆ ਰਜਨੀਸ਼ ਦਾ ਚੇਲਾ ਸੀ। ਤੇ ਜਿਹੜਾ ਬੰਦਾ ਕਿਸੇ ਨੂੰ ਲੜ ਲੱਗਾ ਨਾ, ਉਹ ਖੋਜੀ ਹੁੰਦਾ ਕਿ ਇਹਨਾਂ ਦੇ ਕੀ ਨਾਮ ਆ, ਇਹਨਾਂ ਦਾ ਕੀ ਖੇਡ ਆ। ਉਹਨੇ ਨਾਮ ਪੁੱਛ ਲਿਆ। ਉਹ ਕਹਿੰਦਾ, "ਕੀ ਤੁਹਾਨੂੰ ਨਾਮ ਕੀ ਦਿੱਤਾ ਤੁਹਾਡੇ ਸਤਿਗੁਰੂ ਨੇ?" ਇਹਨਾਂ ਜੈਕਾਰਾ ਦੱਸਿਆ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਉਹ ਕਹਿੰਦਾ, "ਜੀ ਮੇਰਾ ਪਿੰਡ ਆ ਘਵਿੰਡ।" ਹੁਣ ਟੌਪਿਕ ਤੇ ਆਈਏ ਆਪਾਂ। ਤੇ ਉੱਥੇ ਵੀ ਇੱਕ ਸ਼ੇਰ ਸਿੰਘ ਜੀ ਹੋਏ ਆ, ਉਹ ਵੀ ਮਹਾਰਾਜ ਹੋਏ ਸੀ। ਤੇ ਸਾਡੇ ਪਿਤਾ ਜੀ ਕਹਿੰਦੇ ਵੀ ਹਾਂ, ਪਿੱਛੋਂ ਲੜੀ ਉੱਥੋਂ ਹੀ ਚੱਲੀ ਹੈ। ਉਹ ਕਹਿੰਦੇ ਵੀ ਮਹਾਰਾਜ ਨੂੰ ਮਿਲਣਾ ਹੋਵੇ ਤੇ ਕਿਸ ਤਰ੍ਹਾਂ ਮਿਲ ਸਕਦੇ ਆ? ਤੇ ਸਾਡੇ ਪਿਤਾ ਜੀ ਕਹਿੰਦੇ ਸਾਲ ਪਿੱਛੋਂ ਟੂਰ ਮਿਲਦਾ ਸਾਨੂੰ, ਉਹ ਆਉਂਦੇ ਆ। ਤੇ ਉਹ ਕਹਿੰਦਾ ਜਦੋਂ ਹੁਣ ਆਉਣਾ ਉਹ ਮੈਨੂੰ ਦੱਸ ਦਿਓ। ਹੈ ਬਿਰਧ ਅਵਸਥਾ ਸੀ ਉਹਦੀ। ਜਦੋਂ ਮਹਾਰਾਜ ਨੇ ਟੂਰ ਦੇ ਦਿੱਤਾ, ਬੇਨਤੀ ਕਰਤੀ ਉਹਨੂੰ ਵੀ ਜਾ ਕੇ ਵੀ ਫਲਾਣੇ ਦਿਨ ਆ ਜਾਓ। ਉਹ ਸੱਚੇ ਪਾਤਸ਼ਾਹ ਜੀ ਸਾਢੇ 10, 12 ਘਰ ਸੀ, ਕੋਈ ਸ਼ਹਿਰ ਦੇ ਵਿੱਚ, ਕੋਈ ਬਾਹਰ ਜਿੱਥੇ ਕਲੋਨੀ 'ਚ ਅਸੀਂ ਰਹਿੰਦੇ ਹਾਂ। ਉਹ ਇੱਥੇ ਤੇ ਆਇਆ ਨਾ ਸਾਡੇ ਤੇ ਭਾਈ ਅਸਰੈਣ ਸਿੰਘ ਮਾਸੜ ਜੀ ਅਸੀਂ ਕਹਿੰਦੇ ਉਹਨਾਂ ਨੂੰ, ਸੰਤੋਖ ਸਿੰਘ ਹੋਣਾਂ ਦੇ ਪਿਤਾ ਜੀ, ਉਹਨਾਂ ਦੇ ਘਰ ਵਿਹਾਰ ਚੱਲ ਰਿਹਾ ਸੀ, ਸੱਚੇ ਪਾਤਸ਼ਾਹ ਜੀ ਬਾਣੀ ਲਿਖਾ ਰਹੇ ਸੀ। ਉੱਧਰੋਂ ਉਹ ਆ ਗਿਆ। ਉਹਨੇ ਵੇਖਿਆ ਮਹਾਰਾਜ ਕਿਸ ਤਰ੍ਹਾਂ ਬਾਣੀ ਉਚਾਰਦੇ ਆ, ਕਿਸ ਤਰ੍ਹਾਂ ਉਹਨਾਂ ਦਾ ਨੂਰ ਆ ਚਿਹਰੇ ਤੇ, ਕਿਸ ਤਰ੍ਹਾਂ ਜਲੌ ਆ। ਉਹ ਦੇਖ ਕੇ ਤੇ ਬੜਾ ਪ੍ਰਸੰਨ ਹੋਇਆ। ਸੱਚੇ ਪਾਤਸ਼ਾਹ ਜੀ ਭੋਗ ਲਵਾ ਕੇ ਪ੍ਰਸ਼ਾਦ ਨੂੰ ਬਾਣੀ ਸਮਾਪਤ ਹੋ ਗਈ ਤੇ ਗੱਦੀ ਤੇ ਆ ਗਏ ਹੇਠਾਂ। ਆਪਾਂ ਗੱਦੀ ਰੱਖਦੇ ਹਾਂ ਨਾ, ਅਸਲ ਗੱਦੀ ਦਾ ਮਕਸਦ ਇਹ ਹੈ ਕਿ ਸੱਚੇ ਪਾਤਸ਼ਾਹ ਜੀ ਬਾਣੀ ਉਚਾਰਨ ਤੋਂ ਬਾਅਦ ਪ੍ਰਸ਼ਾਦ ਨੂੰ ਭੋਗ ਲਾ ਕੇ ਤੇ ਗੱਦੀ ਤੇ ਆਣ ਕੇ ਬੈਠਦੇ ਸੀ। ਜਿੰਨਾ ਚਿਰ ਪ੍ਰਸ਼ਾਦ ਵਰਤਣਾ, ਓਨਾ ਚਿਰ ਹਜ਼ੂਰ ਸ਼ਹਿਨਸ਼ਾਹ ਜੀ ਬੈਠੇ ਰਹਿਣਾ। ਜਿਹੜੇ ਪ੍ਰਸ਼ਾਦ ਵਰਤ ਜਾਣਾ, ਪ੍ਰਸ਼ਾਦ ਵਾਲੇ ਨੂੰ ਕਹਿਣਾ, ਆਮ ਗੁਰਧਾਰਾ ਸਿੰਘ ਦਾ ਨਾਂ ਚੱਲਦਾ ਸੀ। ਹਾਂ, ਗੁਰਧਾਰਾ ਸਿੰਘ ਪ੍ਰਸ਼ਾਦ ਵਰਤ ਗਿਆ ਤੇ ਫਿਰ ਸੱਚੇ ਪਾਤਸ਼ਾਹ ਜੀ ਉੱਠਦੇ ਸੀ। ਓਨਾ ਚਿਰ ਸੰਗਤਾਂ ਜਿਹੜੀਆਂ ਸੀ ਉਹ ਗੱਦੀ ਤੇ ਬੈਠਿਆਂ ਨੂੰ ਬੇਨਤੀਆਂ ਕਰਨੀਆਂ, ਆਪਣੇ ਦੁੱਖ ਸੁੱਖ ਜਿਹੜੇ ਸਾਂਝੇ ਕਰਨੇ। ਸੱਚੇ ਪਾਤਸ਼ਾਹ ਜੀ ਗੱਦੀ ਤੇ ਆ ਗਏ। ਸਾਡੇ ਪਿਤਾ ਜੀ ਕਹਿੰਦੇ ਵੀ ਲੱਖਾ ਰਾਮ, ਪੁੱਛ ਲੈ ਜੋ ਪੁੱਛਣਾ।
ਉਹਨੇ ਸਾਰੀ ਕੰਡੀਸ਼ਨ ਦੱਸੀ। ਮਹਾਰਾਜ ਸ਼ੇਰ ਸਿੰਘ ਦੇ ਵੇਲੇ ਜੋ ਸ਼ਿਕਾਰ ਖੇਡਦੇ ਸੀ, ਇਸ ਤਰ੍ਹਾਂ ਕਰਦੇ ਸੀ, ਇਸ ਤਰ੍ਹਾਂ ਕਰਦੇ ਸੀ, ਕੁਸ਼ਤੀਆਂ ਕਰਾਉਂਦੇ ਸੀ, ਤੇਲ ਬੜਾ ਮਿਲਾਉਂਦੇ ਸੀ, ਤੇ ਤੁਹਾਡਾ ਤੇ ਉਹਨਾਂ ਦਾ ਜ਼ਮੀਨ ਅਸਮਾਨ ਦਾ ਅੰਤਰ ਆ। ਉੱਥੇ ਮਹਾਰਾਜ ਜੀ ਨੇ ਇਹ ਬਾਣੀ ਉਚਾਰੀ ਆ, ਅੱਗੇ ਯਾਰੀ ਸੀ ਹੁਣ ਯਾਰਾਨਾ, ਅੱਗੇ ਤੀਰ ਸੀ ਹੁਣ ਨਿਸ਼ਾਨਾ।
ਯਾਰਾਨਾ। ਨਿਸ਼ਾਨਾ। ਪਹਿਲਾਂ ਸਿੰਘ ਸ਼ੇਰ ਸੀ।
ਹਾਂ, ਅੱਗੇ ਸਿੰਘ ਸ਼ੇਰ ਸੀ, ਹੁਣ ਵਿਸ਼ਨੂੰ ਭਗਵਾਨਾ। ਮੈਨੂੰ ਲਾਈਨਾਂ ਪੂਰੀ ਤਰ੍ਹਾਂ ਯਾਦ ਨਹੀਂ।
ਆਪਾਂ ਨਹੀਂ।
Thank you. ਅੱਗੇ ਯਾਰੀ ਸੀ ਹੁਣ ਯਾਰਾਨਾ।
ਹਾਂ।
ਅੱਗੇ ਤੀਰ ਸੀ ਹੁਣ ਨਿਸ਼ਾਨਾ। ਅੱਗੇ ਸਿੰਘ ਸ਼ੇਰ ਸੀ, ਹੁਣ ਵਿਸ਼ਨੂੰ ਭਗਵਾਨ।
ਵਾਹ ਜੀ।
ਉਸ ਵੇਲੇ ਬਹੁਤ ਮਹਾਰਾਜ ਸ਼ੇਰ ਸਿੰਘ ਦੇ ਵੇਲੇ ਬੜੀ ਸਖਤੀ ਹੁੰਦੀ ਸੀ। ਜੇ ਕੋਈ ਸੰਗਤ ਆਉਂਦੀ ਸੀ ਤੇ ਪਰਕਰਮਾ ਕਰਨੀਆਂ, ਜੇ ਮਹਾਰਾਜ ਨੇ ਕਹਿਣਾ ਤੇ ਸੰਗਤਾਂ ਬੈਠ ਸਕਦੀਆਂ ਸੀ, ਤੇ ਭਾਵੇਂ ਸਾਰੀ ਰਾਤ ਲੰਘ ਜੇ, ਪਰਕਰਮਾ ਹੀ ਹੁੰਦੀਆਂ ਸੀ। ਤੇ ਹੁਣ ਦਿਆਲੂ ਕਿਰਪਾਲੂ ਨੇ ਸੋਹਲ ਕਰਤੀ ਸੰਗਤ ਨੂੰ, ਵੇਖਿਆ ਸੰਗਤ ਬੜੀ ਨਰਮ ਹੈ, ਸੋਹਲ ਆ, ਤੇ ਦਿਆਲੂ ਕਿਰਪਾਲੂ ਹੋ ਗਿਆ, ਵਿਸ਼ਨੂੰ ਰੂਪ ਹੋ ਗਿਆ। ਅੱਗੇ ਸਿੰਘ ਸ਼ੇਰ ਸੀ, ਹੁਣ ਵਿਸ਼ਨੂੰ ਭਗਵਾਨਾ। ਅੱਗੇ ਲੜਨ ਵਾਸਤੇ ਦਲੇਰ ਸੀ। ਅੱਗੇ ਲੜਨ ਵਾਸਤੇ ਦਲੇਰ ਸੀ। ਸਾਰੇ ਪਿੰਡ ਦੇ ਇੱਕ ਪਾਸੇ ਉਹਨਾਂ ਦੇ ਡਾਂਗਾਂ ਖੜਕਦੀਆਂ ਹੁੰਦੀਆਂ ਸੀ। ਹਾਂ, ਇਹ ਵੀ ਚੱਲਦਾ ਸੀ। ਅੱਗੇ ਲੜਨ ਵਾਸਤੇ ਦਲੇਰ ਸੀ, ਹੁਣ ਲੇਖਾ ਜਾਣੇ ਦੋ ਜਹਾਨ। ਐਕਸਪਲੇਨ ਕਰਨ ਦੀ ਲੋੜ ਨਹੀਂ, ਬਹੁਤ ਕਲੀਅਰ ਆ। ਅੱਗੇ ਲੜਨ ਵਾਸਤੇ ਦਲੇਰ ਸੀ, ਹੁਣ ਲੇਖਾ ਜਾਣੇ ਦੋ ਜਹਾਨਾਂ। ਅੱਗੇ ਸੱਜਣਾ ਮਿਲਦਾ ਘੇਰ ਘੇਰ ਸੀ, ਹੁਣ ਅੰਤਰ ਆਤਮ ਦੇਵੇ ਗਿਆਨਾ।
ਵਾਹ ਵਾਹ, ਇਹ ਹੈ ਸਤਿਗੁਰ ਦੀ ਮੌਜ।
ਅੱਗੇ ਸੱਜਣਾ ਮਿਲਦਾ ਘੇਰ ਘੇਰ ਸੀ, ਹੁਣ ਅੰਤਰ ਆਤਮ ਦੇਵੇ ਗਿਆਨਾ। ਅੱਗੇ ਲਾਉਂਦਾ ਥੋੜ੍ਹੀ ਦੇਰ ਸੀ, ਹੁਣ ਹੋਇਆ ਮਿਹਰਬਾਨਾ।
ਵਾਹ ਵਾਹ।
ਘਵਿੰਡ ਵਿੱਚ ਬਹਿ ਕੇ ਗੇੜਿਆ ਗੇੜ ਸੀ, ਆਪ ਆਪਣਾ ਮੁਖ ਛੁਪਾਨਾ।
ਆਪ ਆਪਣਾ।
ਘਵਿੰਡ ਵਿੱਚ ਬਹਿ ਕੇ ਗੇੜਿਆ ਗੇੜ ਸੀ, ਆਪ ਆਪਣਾ ਮੁਖ ਛੁਪਾਨਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਕਰਤਾ ਪੁਰਖ ਕਰਨਹਾਰ ਨੌਜਵਾਨਾ। ਇਹ
15 ਨੰਬਰ ਗ੍ਰੰਥ।
ਹਾਂਜੀ, ਇਹ ਕੋਈ 245 ਸਫ਼ੇ ਦੇ ਸ਼ਾਇਦ ਲਿਖਤ ਆ।
15 ਨੰਬਰ। 319, 15 ਨੰਬਰ।
ਇਹਦਾ ਕੰਪਿਊਟਰ ਦਾ ਨੰਬਰ ਹੋਰ ਆ, ਗ੍ਰੰਥ ਦਾ ਪ੍ਰਿੰਟ ਨੰਬਰ ਹੋਰ ਆ।
ਥੋੜ੍ਹਾ ਫਰਕ ਪੈ ਗਿਆ।
ਤੁਸੀਂ ਆਹੀ ਦੱਸ ਦਿਓ।
ਇਹ ਕੰਪਿਊਟਰ ਵਾਲਾ ਹੈ ਨਾ, ਹਾਂਜੀ।
319।
319 ਮੋਬਾਈਲ ਤੇ।
ਇਹ ਅੱਗੇ ਸੰਗਤਾਂ ਜਾਂਦੀਆਂ ਸੀ ਕੋਟੇ ਬੂੰਦੀ ਨੂੰ ਟਰੱਕਾਂ ਦੇ ਉੱਤੇ। ਤੇ ਦਾਸ ਵੀ ਟਰੱਕ ਤੇ ਗਿਆ ਤੇ ਵਾਪਸੀ ਤੇ ਫਰੀਦਾਬਾਦ ਸੰਗਤ ਰੁਕਦੀ ਸੀ। ਉੱਥੇ ਲਿਖਾਰੀ ਸਾਹਿਬ ਦਰਸ਼ਨ ਸਿੰਘ ਵੀ ਆਉਂਦੇ ਸੀ। ਕਿਸੇ ਨੂੰ ਮੌਕਾ ਨਹੀਂ ਸੀ ਦਿੰਦੇ ਬੋਲਣ ਦਾ।
ਤੇ ਕੁਦਰਤੀ ਮੈਂ ਬਾਣੀ ਤੇ ਬੈਠਾ ਸੀ ਤੇ 15 ਨੰਬਰ ਹੀ ਗ੍ਰੰਥ ਨਿਕਲ ਆਇਆ, ਮੈਂ ਉਹ ਬਾਣੀ ਕੱਢ ਲਈ। ਉਹ ਆਇਆ, ਮੈਂ ਕਿਹਾ ਵੀ ਵੀਰ ਜੀ ਆਹ ਬਾਣੀ ਨੂੰ ਐਕਸਪਲੇਨ ਕਰ ਦਿਓ ਯਾਰੀ ਦੀ ਜਰਾਨੇ ਵਾਲੀ। ਉਹ ਬਾਣੀ ਪੜ੍ਹ ਕੇ ਨਾ ਉਤਰ ਕੇ ਪਿੱਛੇ ਹੋ ਗਿਆ, ਕਹਿੰਦਾ ਇਹ ਤੂੰ ਹੀ ਕਰ ਸਕਦਾ, ਤੁਹਾਡੇ ਪਿੰਡ ਸ਼ਹਿਰ ਦੀ ਆ। ਫਿਰ ਦਾਸ ਨੇ ਦੱਸਿਆ, ਕਈ ਥਾਈਂ ਸੰਗਤਾਂ ਨੇ ਟੂਰ ਤੇ ਮੈਨੂੰ ਸਵਾਲ ਕੀਤਾ ਤੇ ਜੀ ਮੈਂ ਐਕਸਪਲੇਨ ਕਰਦਾ ਰਿਹਾ। WhatsApp ਤੇ ਵੀ ਪਾਈ ਸੀ ਦੋ ਤਿੰਨ ਵਾਰੇ ਬਾਣੀ। ਸੋ ਸਮਾਂ ਨਾ ਬਹੁਤਾ ਲੈਂਦਾ ਆ, ਦਾਸ ਇੱਥੇ ਹੀ ਜੇ ਸਮਾਪਤੀ ਕਰਦੇ ਤੇ ਠੀਕ ਹੈ। ਤੇ
ਇੱਕ ਹੋਰ ਬਚਨ ਹੈ, ਦੱਸ ਦਿਓ।
ਬਚਨ ਤੇ ਤੁਰੇ ਆਉਣੇ ਆ ਫਿਰ।
ਸੁਣਾ ਦਿਓ।
ਇੱਕ ਸੱਚੇ ਪਾਤਸ਼ਾਹੀ ਵੇਲੇ ਦਾ ਹੀ ਬਚਨ ਹੈ। ਸੱਚੇ ਪਾਤਸ਼ਾਹੀ ਦੇ ਸਮੇਂ ਦੁਕਾਨ ਸੀ ਕੱਪੜੇ ਦੀ ਸਾਡੀ, ਕੋਈ ਜੰਡਿਆਲੇ ਤੋਂ 15 ਕਿਲੋਮੀਟਰ ਦੂਰ ਤਰਸਿੱਕਾ ਪਿੰਡ ਹੈ। ਤੇ ਵੱਡੇ ਭਾਈ ਸਾਹਿਬ ਅੱਡ ਹੋ ਗਏ, ਚਾਰ ਭਰਾ ਸੀ, ਪਹਿਲੇ ਦੋ ਤੋਂ ਪਹਿਲਾਂ ਹੋ ਗਏ, ਤਿੰਨ ਨੰਬਰ ਵੀ ਅੱਡ ਹੋ ਗਿਆ 8 ਕੁ ਮਹੀਨੇ ਦੇ ਵਿਆਹ ਤੋਂ ਬਾਅਦ। ਤੇ ਮਾਤਾ ਸਾਡੀ ਤੇ ਬੋਝ ਆਣ ਪਿਆ, ਮਾਵਾਂ ਨੂੰ ਟੈਨਸ਼ਨ ਹੁੰਦੀ ਆ। ਉਹਨਾਂ ਨੇ ਉਹ ਦਿਲ ਤੇ ਲਾ ਲਈ ਤੇ ਉਹਨਾਂ ਨੂੰ ਬੁੱਲਾ ਪੈ ਗਿਆ। ਬੁੱਲਾ ਪੈ ਗਿਆ, ਪੰਜਾਬੀ 'ਚ ਇਹੋ ਕਹਿੰਦੇ ਆ ਪੈਰਾਲਾਈਜ਼ ਹੋ ਜਾਣਾ ਜਿਹਨੂੰ ਕਹਿੰਦੇ ਆਪਾਂ, ਪਾਸਾ ਖਲੋ ਜਾਣਾ। ਅਸੀਂ ਰਾਤ ਨੂੰ ਆਏ 9 ਵਜੇ, ਮੈਂ ਤੇ ਮੇਰਾ ਦੋਸਤ ਸੀ ਨਾਲ, ਉਹ ਬਾਬਾ ਕਾਰ ਸੇਵਾ ਦਾ ਸੇਵਕ ਸੀ ਬਾਬਾ। ਦੇਖਿਆ ਉਦੋਂ ਨਾ ਫੋਨ ਤੇ ਨਾ ਗੱਡੀਆਂ ਗੁੱਡੀਆਂ, ਮੋਟਰਸਾਈਕਲ ਜ਼ਰੂਰ ਸੀ। ਤੇ ਪਿਤਾ ਜੀ ਸਾਡੇ ਨੇ ਡਾਕਟਰ ਸੱਦ ਕੇ ਤੇ ਇੰਜੈਕਸ਼ਨ ਵਗੈਰਾ ਲਵਾਏ ਤੇ ਉਹਨਾਂ ਦਾ ਮੂੰਹ ਵਿੰਗਾ ਹੋ ਗਿਆ, ਬੋਲਿਆ ਜਾਵੇ ਨਾ, ਪਾਸਾ ਖਲੋ ਗਿਆ। ਰਾਤ ਮੈਂ ਤੇ ਮੇਰਾ ਦੋਸਤ ਸੀ, ਅਸੀਂ ਕਿਹਾ ਵੀ 2-2 ਘੰਟੇ ਆਪਾਂ ਸੌਂ ਜਾਈਏ ਤੇ 2-2 ਘੰਟੇ ਡਿਊਟੀ ਦੇਈਏ। ਰਾਤ ਡਿਊਟੀ ਦਿੰਦੇ ਰਹੇ। ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕੀਤੀ, ਸਰੂਪ ਅੱਗੇ ਖਲੋ ਕੇ, ਸੱਚੇ ਪਾਤਸ਼ਾਹ ਕਿਰਪਾ ਕਰੋ, ਮਿਹਰ ਕਰੋ। ਅਜੇ ਸੂਰਜ ਦੀ ਟਿੱਕੀ ਨਿਕਲੀ ਹੈ ਤੇ ਸੱਚੇ ਪਾਤਸ਼ਾਹ ਜੀਪ ਲੈ ਕੇ ਨਾਲ ਸ਼ਾਨ ਤੇ ਡਰਾਈਵਰ ਪ੍ਰੀਤਮ ਸਿੰਘ ਸਾਡੇ ਘਰ ਆ ਗਏ। ਇਹ ਆ ਸਤਿਗੁਰ ਦੀ ਕਿਰਪਾ। ਸੱਚੇ ਪਾਤਸ਼ਾਹ ਜੀ ਨਮਸਕਾਰ ਨਹੀਂ ਕਰਨ ਦਿੱਤੀ ਸਾਨੂੰ ਕਿਸੇ ਨੂੰ। ਸਿੱਧੇ ਕਮਰੇ 'ਚ ਗਏ ਜਿੱਥੇ ਮਾਤਾ ਸੀ, ਮੱਥਾ ਫੜਿਆ, ਕੁਛ ਉਚਾਰਿਆ ਉਹਨਾਂ ਨੇ। ਉਸ ਤੋਂ ਬਾਅਦ ਕਹਿੰਦੇ ਦਿਲਬਾਗ ਫਲਾਣੇ ਡਾਕਟਰ ਨੂੰ ਵਿਖਾ ਕੇ ਕੱਕੜ ਹਸਪਤਾਲ ਦਾਖਲ ਕਰਾ ਦਿਓ। 7 ਵਜੇ ਜੀ ਅਸੀਂ ਲੈ ਗਏ, ਜਾ ਕੇ ਦਾਖਲ ਕਰਾ ਦਿੱਤਾ ਤੇ ਇਲਾਜ ਚੱਲ ਪਿਆ। ਜਿਹੜਾ ਮੇਰੇ ਨਾਲ ਬੰਦਾ ਗਿਆ ਸੀ, ਉਹਨੇ ਸੱਚੇ ਪਾਤਸ਼ਾਹ ਦੇ ਦਰਸ਼ਨ ਨਹੀਂ ਸੀ ਕੀਤੇ। ਦੋਸਤ ਜਿਹੜਾ ਮੇਰਾ, ਜਿਹਨੇ ਰਾਤ ਡਿਊਟੀ ਦਿੱਤੀ ਮੇਰੇ ਨਾਲ, ਉਹ ਕਹਿੰਦਾ ਦਿਲਬਾਗ ਸਿੰਘ ਬੈਠ, ਤੈਨੂੰ ਕੋਈ ਗੱਲ ਦੱਸਾਂ। ਮੈਂ ਦੱਸੋ।
ਕਹਿੰਦਾ ਵੀ ਰਾਤ ਮੈਂ ਕੁਰਸੀ ਤੇ ਬੈਠਾ ਹਾਂ ਤੇ ਮੇਰੀ ਅੱਖ ਲੱਗ ਗਈ। ਤੇ ਇਹੋ ਹੀ ਸਰੂਪ ਜਿਹਦੇ ਮੈਂ ਹੁਣ ਅੱਜ ਦਰਸ਼ਨ ਕੀਤੇ ਆ ਸਵੇਰੇ, ਇਹ ਆਏ ਆ। ਆਏ ਉਦੋਂ ਆ, ਯਮਰਾਜ ਆਇਆ, ਜਮਦੂਤ ਆਏ ਆ, ਉਹਨਾਂ ਵਹੀਆਂ ਕੱਢੀਆਂ, ਲੇਖਾ ਵੇਖਣ ਡਏ ਆ। ਇਹ ਆਏ ਆ, ਇਹਨਾਂ ਨੇ ਆਪਣੇ ਚਰਨਾਂ ਦੇ ਨਾਲ ਠੁੱਡੇ ਮਾਰ ਕੇ ਭਜਾ ਦਿੱਤੇ।
ਬੱਲੇ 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 ਬੱਲੇ।
ਤੇ ਕਹਿੰਦਾ ਹੁਣ ਮਾਤਾ ਠੀਕ ਹੋ ਜਾਣੀ। ਤੇ ਜਿਹੜੀ ਮਾਤਾ ਅੱਗੇ ਕਮੀ ਪੇਸ਼ੀ ਸੀ ਬਿਮਾਰੀ ਦੀ, ਉਹ ਵੀ ਦੂਰ ਹੋ ਗਈ।
ਸੋ ਮਹਾਰਾਜ, ਵਾਹ ਜੀ।
ਇਹ ਪ੍ਰੈਜ਼ੈਂਟ ਸਮੇਂ ਦੀ ਗੱਲ ਹੈ। ਬਾਕੀ ਦਾ ਸਮਾਂ ਜ਼ਿਆਦਾ ਨਾ ਲੈਂਦਾ ਹੋਇਆ ਇੱਥੇ ਮਾਫੀ ਚਾਹੁੰਦਾ। ਸੋ
ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।